ਹਾਂ ਠੀਕ ਆ, ਇੱਥੇ ਬਣਦੀ ਆ, ਜਿੰਦਰਾ ਲੱਗਾ ਹੋਇਆ ਵਾ। ਤੇ ਇਹ ਮੁੰਡੇ ਸਾਡੇ ਪਿੰਡ ਦੀਆਂ ਰੌਣਕਾਂ ਇਹ ਬਣਾਇਆ ਹੋਇਆ ਬੈਠਣ ਵਾਸਤੇ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਣਾ ਸੋਹਣਾ ਪਿੰਡ, ਜਿੱਥੇ ਆਪਾਂ ਜੰਮੇ ਪਲੇ ਆ, ਰਹੇ ਆ, ਇੰਨੀ ਉਮਰ ਆਪਾਂ ਹੰਢਾ ਲਈ ਆ ਤੇ ਜਿੱਥੇ ਆਪਾਂ ਜਿਹੜੀਆਂ ਗਲੀਆਂ 'ਚ ਵਿੱਚ ਖੇਡੇ ਆ ਤੇ ਸਾਰਾ ਪਿੰਡ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਸਾਡਾ ਪਿੰਡ ਆ। ਤੇ ਜਿਹੜੀ ਇਸ ਵਲੌਗ ਦੀ ਜਿਹੜੀ ਆਪਾਂ ਸ਼ੁਰੂਆਤ ਆ ਉਹ ਆਪਾਂ ਘਰ ਤੋਂ ਕਰਾਂਗੇ, ਕਿਉਂਕਿ ਜਦੋਂ ਵੀ ਆਪਾਂ ਮੰਨ ਲਓ ਕੋਈ ਵੀ ਆ ਚੀਜ਼ ਉਹ ਆਪਣੇ ਘਰ ਤੋਂ ਸ਼ੁਰੂ ਹੁੰਦੀ ਆ ਨਾ। ਤੇ ਇਹ ਆਪਣਾ ਨਿੱਕਾ ਜਿਹਾ ਆਲੀਸ਼ਾਨ ਘਰ ਆ ਤੇ ਛੋਟੇ ਛੋਟੇ ਜਿਹੜੇ ਵਿੱਚ ਦਰਖਤ ਲਾਏ ਹੋਏ ਆ ਤੇ ਇਧਰਲੇ ਪਾਸੇ ਵੀ ਚੀਕੂ ਤੇ ਹੋਰ, ਤੇ ਇਧਰਲੇ ਪਾਸੇ ਵੀ ਆਪਾਂ ਬਾਹਰ ਵੀ ਦਰਖਤ ਲਾਏ ਹੋਏ ਆ ਛੋਟੇ ਛੋਟੇ। ਇੱਥੇ ਕੱਲ੍ਹ ਬੇਰੀ ਪੇਂਟ ਕਰਾਈ ਸੀ ਆਪਾਂ, ਇਹ ਵੀਡੀਓ ਪਾਈ ਹੋਈ ਆ ਨਾ। ਤੇ ਇਹ ਐਂਬੂਲੈਂਸ ਜਿਹੜੀ ਮੈਂ ਚਲਾਉਣਾ ਵਾ, ਇਹ ਤੇ ਆਪਾਂ ਜੌਬ ਕਰਦੇ ਆ। ਤੇ ਇਹ ਜਿਹੜਾ ਰੋਡ ਆ ਇਹ ਹੈਗਾ ਨੈਸ਼ਨਲ ਹਾਈਵੇ 54, ਜਿਹੜਾ ਬਠਿੰਡੇ ਤੋਂ ਇਹ ਅੰਮ੍ਰਿਤਸਰ ਨੂੰ ਚੱਲ ਜਾਂਦਾ ਵਾ। ਤੇ ਪਹਿਲਾਂ ਇਹ ਛੋਟਾ ਰੋਡ ਹੁੰਦਾ ਸੀ, ਹੁਣ ਹੈ ਹੋ ਗਿਆ ਇਹ ਬਹੁਤ ਜਿਹੜਾ ਮਤਲਬ ਚੌੜਾ। ਤੇ ਨਾਲ ਇਧਰਲੇ ਪਾਸੇ ਸਰਵਿਸ ਰੋਡ ਦਿੱਤੇ ਹੋਏ ਆ, ਇਧਰਲੇ ਪਾਸੇ ਕੰਧ ਕੱਢੀ ਹੋਈ ਆ। ਤੇ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਅਗਲੇ ਸਟੈਪ ਵੱਲ। ਇਹ ਸਾਈਕਲ ਦੇਊਗਾ ਆਪਣਾ ਸਾਥ ਇਸ ਵਲੌਗ ਦੇ ਵਿੱਚ, ਕਿਉਂਕਿ ਇਹਦੇ ਤੇ ਆਪਾਂ ਸਾਰੇ ਪਿੰਡ ਦੀ ਵਲੌਗਿੰਗ ਕਰਨੀ ਆ। ਤੇ ਬਾਕੀ ਇਹ ਸਾਈਕਲ ਆਪਣਾ ਕੇਰਲਾ ਵੀ ਜਾ ਚੁੱਕਿਆ ਸੀ, ਇਸ ਤੇ ਕੇਰਲਾ ਦਾ ਟ੍ਰਿਪ ਲਾਇਆ ਹੋਇਆ, 20-25 ਦਿਨ ਅਸੀਂ ਕੇਰਲਾ ਲਾਏ ਸੀ ਤੇ ਸਾਈਕਲਾਂ ਤੇ ਇਸੇ ਤੇ ਅਸੀਂ ਘੁੰਮੇ ਸੀਗੇ। ਜਿਹੜਾ ਆ ਬੈਠਾ ਨਾ ਆਹ, ਇਹ ਮੇਰਾ ਕੀ ਆ, ਦੱਸ ਦੇ ਕੀ ਆ ਮੇਰਾ ਮੁੰਡਾ? ਮੈਂ ਤਾਂ ਬਲੂੰਗੜਾ ਕਹਿਣ ਲੱਗੇ, ਇਹ ਮੇਰਾ ਬਲੂੰਗੜਾ ਵਾ। ਤੇ ਹੁਣ ਅਸੀਂ ਜਾਂਦੇ ਆ ਪਿੰਡ 'ਚ ਬਲੂੰਗੜੇ ਨੂੰ। ਚੰਗਾ ਮਿਲਦੇ ਬਲੂੰਗੜੇ ਆ ਕੇ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਜਦੋਂ ਗੁਰਦੁਆਰੇ ਆਪਾਂ ਐਂਟਰ ਹੁੰਦੇ ਤੇ ਇੱਥੇ ਵੀ ਜਿਹੜੀ ਬਾਬੇ ਰਾਮਦਾਸ ਜੀ ਦੀ ਜਗ੍ਹਾ ਬਣੀ ਹੋਈ ਆ, ਇਹਦੇ ਨਾਲ ਬਣਿਆ ਹੋਇਆ ਲੰਗਰ ਹਾਲ, ਸਾਹਮਣੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਤੇ ਕੰਮ ਚੱਲੀ ਜਾਂਦਾ ਜਿਹੜਾ ਸ਼ੈੱਡ ਦਾ, ਜਿੱਥੇ ਦੀਵਾਨ ਲੱਗਿਆ ਕਰਨਗੇ। ਤੇ ਇੱਧਰਲੇ ਪਾਸੇ ਸਾਹਮਣੇ ਹੈਗਾ ਵਾ ਇੱਕ ਪਾਰਕ ਬਣਿਆ ਵਾ। ਇਹ ਪਾਰਕ ਬਣਿਆ ਹੋਇਆ ਵਾ ਤੇ ਇਹਦੇ ਵਿੱਚ ਹਜੇ ਪੂਰੀ ਕੰਪਲੀਟ ਇਹਦੀ ਤਿਆਰੀ ਨਹੀਂ। ਬਾਥਰੂਮ ਉਧਰਲੀ ਸਾਈਡ ਬਣੇ ਹੋਏ ਆ, ਸ਼ੈੱਡ should ਬਣੇ ਹੋਏ ਆ। ਜਦੋਂ ਵਿਸਾਖੀ ਲੱਗਦੀ 13 ਅਪ੍ਰੈਲ ਵਾਲੇ ਦਿਨ, ਇੱਥੇ ਹੀ ਜਿਹੜਾ ਸਾਰਾ ਸਿਸਟਮ ਜਿਹੜਾ ਉਹ ਇੱਥੇ ਕੀਤਾ ਜਾਂਦਾ ਇਹਦੇ ਵਿੱਚ।
ਇਹ ਆ ਜਾਂਦਾ ਲੱਲਿਆਂ ਵਾਲਾ ਰੋਡ, ਜਿਹੜਾ ਇੱਥੋਂ 3-4 ਕਿਲੋਮੀਟਰ ਦੇ ਰੋਡ ਜਿਹੜਾ ਆਪਣਾ ਲੱਲੇ ਪਿੰਡ ਆ। ਆ ਸਾਹਮਣੇ ਲਿਖਿਆ ਵੀ ਹੋਇਆ ਵਾ। ਨਾਲ ਹੀ ਇਧਰਲੇ ਪਾਸੇ ਇਹ ਬਣਿਆ ਹੋਇਆ ਖੰਡਾ ਬਾਬਾ ਜੰਗੀਰ ਸਿੰਘ ਆਸ਼ਰਮ ਦਾ ਪਿੰਡ ਦੇ ਵਿੱਚ, ਕਿਉਂਕਿ ਇਧਰਲੇ ਪਾਸੇ ਗੁਰਦੁਆਰਾ ਸਾਹਿਬ ਆ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਆਪਣੇ ਘਰਾਂ ਦੇ ਬਿਲਕੁਲ ਜਿਹੜਾ ਮਗਰਲੇ ਪਾਸੇ ਬਣਿਆ ਹੋਇਆ ਗੁਰਦੁਆਰਾ ਸੰਤ ਬਾਬਾ ਜੰਗੀਰ ਸਿੰਘ ਆਸ਼ਰਮ, ਜਿੱਥੇ ਕਿ ਯੂਪੀ, ਬਿਹਾਰ, ਅੰਮ੍ਰਿਤਸਰ ਤੇ ਹੋਰ ਵੀ ਸਾਰੇ ਲਗਭਗ ਪੰਜਾਬ ਤੋਂ ਜਿਹੜਾ ਇੱਥੇ ਆਪਣਾ ਕਿਸੇ ਵੀ ਬਿਮਾਰੀ ਦੇ ਜਿਹੜੀ ਅਰਦਾਸ ਬੇਨਤੀ ਕੀਤੀ ਜਾਂਦੀ ਆ ਤੇ ਉਹਨਾਂ ਦੇ ਜਿਹੜੇ ਰੋਗ ਕੱਟੇ ਗਏ ਆ ਕਾਫੀ, ਤੇ ਉਹ ਬਹੁਤ ਸੰਗਤ ਜਿਹੜੀ ਇੱਥੇ ਆਉਂਦੀ ਆ ਇਸ ਸੰਤ ਬਾਬਾ ਜੰਗੀਰ ਸਿੰਘ ਆਸ਼ਰਮ। ਆ ਲਿਖਿਆ ਵੀ ਹੋਇਆ ਵਾ ਸਾਹਮਣੇ ਬਈ। ਇਹ ਹੈਗਾ ਡਿਉਢੀ ਸਾਹਿਬ ਗੁਰਦੁਆਰਾ ਸੰਤ ਬਾਬਾ ਜੰਗੀਰ ਸਿੰਘ ਆਸ਼ਰਮ, ਪਿੰਡ ਕੋਟ ਕਰੋੜ ਕਲਾਂ ਦੀ। ਤੇ ਇਧਰਲੇ ਪਾਸੇ ਮੁੱਖ ਸੇਵਾਦਾਰ ਸੰਤ ਬਾਬਾ ਗੁਰਦੇਵ ਸਿੰਘ, ਤੇ ਹੁਣ ਵਿਆਹ ਕਰਨੇ 26 ਸਤੰਬਰ ਵਾਲੇ ਦਿਨ, ਤੇ ਇਸੇ ਕਰਕੇ ਜਿਹੜਾ ਬੋਰਡ ਇੱਥੇ ਲੱਗਿਆ ਹੋਇਆ ਵਾ। ਤੇ ਇਦੋਂ ਅੱਗੇ ਸਾਰੇ ਜਿਹੜੇ ਇਹ ਖੇਤ ਆ ਜਾਂਦੇ ਆ, ਤੇ ਇਧਰਲੇ ਪਾਸੇ ਦੁਕਾਨਾਂ ਬਣੀਆਂ ਹੋਈਆਂ, ਨਾਲ ਹੀ ਡਾਕਟਰ ਦੀ ਦੁਕਾਨ ਆ, ਤੇ ਇਧਰਲੇ ਪਾਸੇ ਸਾਰਾ ਫਿਰ ਪਿੰਡ ਆ ਜਾਂਦਾ ਵਾ। ਇਹ ਸੜਕ ਦੇ ਉਰਲੇ ਪਾਸੇ ਵਾਲਾ ਪਿੰਡ ਆ, ਤੇ ਇਧਰਲੇ ਪਾਸੇ ਲਗਭਗ 200-250 ਘਰ ਜਿਹੜਾ ਸੜਕ ਦੇ ਉਰਲੇ ਪਾਸੇ, ਜਾਣੀ ਕਿ ਸ਼ਿਪ ਦੇ ਵਾਲੇ ਪਾਸੇ ਹੈਗਾ ਵਾ। ਮੀਂਹ ਪਿਆ ਕਰਕੇ ਜਿਹੜਾ ਰੱਬ ਬਹੁਤ ਸੋਹਣਾ ਜਿਹੜਾ ਨਿਖਰਿਆ ਵਾ, ਤੇ ਮਿੱਟੀ ਮੁੱਟੀ ਜਿਹੜੀ ਦਰਖਤਾਂ ਤੋਂ ਲਹਿ ਗਈ ਆ, ਤੇ ਇਧਰ ਵੇਖੋ ਚਿੱਕੜ ਬਹੁਤ ਹੋਇਆ ਪਿਆ ਵਾ। ਇਹ ਆ ਜਾਂਦਾ ਬਈ ਗੀਤਾ ਕਬੱਡੀ ਖਿਡਾਰੀ, ਜਿਹੜਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਉਹਦਾ ਘਰ ਆਪਣੇ ਪਿੰਡ ਕੋਟ ਕਰੋੜ ਕਲਾਂ ਦੇ ਵਿੱਚ। ਵੈਸੇ ਤਾਂ ਗਰਮੀਆਂ ਦੇ ਵਿੱਚ ਜਿਹੜੇ ਸੱਥ ਇੱਥੇ ਬੈਠਦੀ ਹੈ ਇਸ ਜਗ੍ਹਾ ਤੇ, ਪਰ ਉਦੋਂ ਬਾਅਦ ਜਿਹੜੇ ਹੁਣ ਮਤਲਬ ਮੀਂਹ ਮੂੰਹ ਦਾ ਮੌਸਮ ਆ, ਉਹ ਸਾਹਮਣੇ ਇੱਧਰਲੇ ਪਾਸੇ ਸੱਥ ਜਿਹੜੀ ਬੈਠੀ ਹੋਈ ਆ। ਤੇ ਇਹ ਸਾਡਾ ਸਰਦਾਰ ਬਲਵੀਰ ਸਿੰਘ ਖੋਸਾ, ਉਹਨਾਂ ਨੇ ਜਿਹੜਾ ਇਹ ਬਣਾਇਆ ਹੋਇਆ ਬੈਠਣ ਵਾਸਤੇ, ਮੀਂਹ ਕਣੀ ਦੇ ਵਿੱਚ ਇੱਥੇ ਬੈਠ ਜਾਂਦੀ ਸੱਥ। ਤੇ ਇਹ ਹੈਗਾ ਤੁੰਬੜਭੰਨ ਵਾਲਾ ਰਾਹ, ਜਿਹੜਾ ਇੱਥੋਂ 2-2.5 ਕਿਲੋਮੀਟਰ ਤੇ ਜਿਹੜਾ ਤੁੰਬੜਭੰਨ ਪਿੰਡ ਆ, ਤੇ ਗਾਂਹ ਇਹ ਮੁੱਦਕੀ ਨੂੰ ਲੰਘ ਜਾਂਦਾ ਵਾ। ਇੱਥੋਂ 6 ਕਿਲੋਮੀਟਰ ਜਿਹੜਾ ਮੁੱਦਕੀ ਸ਼ਹਿਰ ਆਪਣਾ। ਹੁਣ ਸੜਕ ਦੇ ਕੱਟ ਬਹੁਤ ਉਧਰਲੇ ਪਾਸੇ ਕੱਟ ਵਾਹਵਾ ਦੂਰ ਪੈ ਜਾਂਦਾ ਵਾ, ਤੇ ਇਸੇ ਕਰਕੇ ਇੱਥੇ ਇੱਕ ਟੈਂਪਰੇਰੀ ਕੱਟ ਬਣਾਇਆ ਹੋਇਆ ਪਿੰਡ ਦੇ ਵਿੱਚ, ਤੇ ਇੱਥੇ ਆਪਾਂ ਜਿਹੜਾ ਸੜਕ ਪਾਰ ਕਰ ਲਈ ਆ।
ਇੱਧਰਲੇ ਪਾਸੇ ਲਗਭਗ ਜਿਹੜਾ 300-400 ਘਰ ਆ ਤੇ ਯਾਦਗਾਰ ਸਰਦਾਰ ਗੁਰਪ੍ਰੇਮ ਸਿੰਘ ਖੋਸਾ, ਉਹਨਾਂ ਦੀ ਯਾਦ ਵਿੱਚ ਜਿਹੜਾ ਇੱਥੇ ਗੇਟ ਬਣਿਆ ਹੋਇਆ ਵਾ। ਇਹ ਬਾਈ ਕਾਲੀਆ ਇੱਥੇ ਇਹ ਮੁੰਡਾ ਜਿਹੜਾ ਵੈਸਟ ਬੰਗਾਲ ਤੋਂ ਰਹਿੰਦਾ ਵਾ ਤੇ ਇਹਨੇ ਇੱਥੇ ਜਿਹੜੀ ਬੰਗਾਲੀ ਸਵੀਟ ਸ਼ਾਪ ਬਣਾਈ ਹੋਈ ਆ। ਪਿੰਡ ਦੇ ਵਿੱਚ ਮੁੰਡਿਆਂ ਦੇ ਖੇਡਣ ਲਈ ਬਾਈ ਜੀ ਸਰਪੰਚ ਸਾਹਿਬ ਨੇ ਹੁਣ ਬਹੁਤ ਵਧੀਆ ਕੰਮ ਕੀਤਾ। ਇੱਕ ਜਿਹੜੇ ਹੁਣ ਮੌਜੂਦਾ ਸਰਪੰਚ ਆ, ਉਹਨਾਂ ਨੇ ਪਹਿਲਾਂ ਤਾਂ ਇਹ ਚਾਰ ਦੀਵਾਰੀ ਕਰਵਾਈ ਆ ਨਾ, ਤੇ ਇੱਥੇ ਨਾਲ ਹੀ ਜਿਹੜਾ ਇੱਕ ਵਾਲੀਬਾਲ ਵਾਲਾ ਗਰਾਊਂਡ ਬਣਿਆ ਹੋਇਆ ਵਾ ਤੇ ਡਾਕਟਰਾਂ ਮੰਨ ਲਓ ਉਹ ਜਿਹੜਾ ਭਗਵੰਤ ਮਾਨ ਦਾ ਹੁਣ ਉਹਨੇ ਜਿਹੜਾ ਇੱਕ ਆਮ ਆਦਮੀ ਕਲੀਨਿਕ ਖੋਲ੍ਹਿਆ ਹੋਇਆ, ਉਹ ਬਣਿਆ ਹੋਇਆ ਵਾ। ਇਹ ਸਰਕਾਰੀ ਹਸਪਤਾਲ ਇੱਧਰਲੇ ਪਾਸੇ ਬਣਿਆ ਹੋਇਆ ਵਾ ਤੇ ਨਾਲ ਹੀ ਇੱਥੇ ਆਪਣਾ ਆਸ਼ਾ ਵਰਕਰ ਅੱਗੇ ਉਹਨਾਂ ਦਾ ਜਿਹੜਾ ਸਿਸਟਮ ਆ ਉਹ ਇੱਥੇ ਉਹਨਾਂ ਦਾ ਰੱਖਿਆ ਹੋਇਆ ਵਾ। ਤੇ ਇਹ ਬਾਈ ਹੁਣੇ ਜਿਹੜੇ ਕਬੱਡੀ ਦੇ ਪਲੇਅਰ ਆ, ਜਿਹੜੇ ਇਹ ਇੱਥੇ ਇਸ ਸਮੇਂ ਤੁਰ ਫਿਰ ਕੇ ਨਾਲੇ ਬੱਚਿਆਂ ਨੂੰ ਮਨੋਰੰਜਨ ਕਰਾਉਂਦੇ ਤੇ ਨਾਲੇ ਜਿਹੜਾ ਆਪ ਉਹ ਕਰਦੇ ਆ। ਇੱਕ ਸੱਥ ਸਾਹਮਣੇ ਬੈਠੀ ਆ ਤੇ ਇੱਥੇ ਵੀ ਜਿਹੜਾ ਇੱਕ ਬੈਂਚ ਰੱਖਿਆ ਹੋਇਆ ਤੇ ਇੱਥੇ ਵੀ ਜਿਹੜੇ ਬੈਠੇ ਹੁੰਦੇ ਬਜ਼ੁਰਗ। ਤੇ ਇਹ ਹੈਗੀ ਆ ਜੀ ਸਾਡੇ ਪਿੰਡ ਦੀ ਜਿਹੜੀ ਸਟੈਟੀ, ਬਹੁਤ ਕਾਫੀ ਪੁਰਾਣੀ ਆ ਜਿਹੜੀ ਕੋਠੀ ਇੱਧਰਲੇ ਪਾਸੇ ਵੀ ਨਵੀਂ ਪਈ ਆ ਤੇ ਲਗਭਗ ਬਈ ਸੁਣਨ ਦੇ ਵਿੱਚ ਆਇਆ ਇਹਦੇ ਵਿੱਚ 2-2.5 ਕਰੋੜ ਰੁਪਈਆ ਜਿਹੜਾ ਕਹਿੰਦੇ ਖਰਚਾ ਆਇਆ ਵਾ ਇੱਥੇ ਤੇ ਬਹੁਤ ਵਧੀਆ ਕਹਿੰਦੇ ਬਣੀ ਹੋਈ ਆ। ਤੇ ਅੰਦਰਲੇ ਪਾਸੇ ਤਾਂ ਮੈਂ ਸੁਣਨ ਦੇ ਵਿੱਚ ਆਇਆ ਬਈ ਕਿ ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਫਰੰਟ ਤੇ ਬਹੁਤ ਵੱਡੀ ਕਰਕੇ ਲਾਈ ਹੋਈ ਆ ਜਿਹੜੀ, ਤੇ ਜਦੋਂ ਗੇਟ ਖੋਲ੍ਹਦੇ ਆ ਜਾਂ ਗੇਟ ਵੜਦੇ ਆ ਤੇ ਉਹ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਫੋਟੋ ਸਾਹਮਣੇ ਮੱਥੇ ਲੱਗਦੀ ਆ ਆਪਣੇ। ਠੀਕ ਆ ਬਾਈ, ਠੀਕ ਆ। ਝੰਡਿਆਣਾ ਗਰਬੀ ਇਹ ਨਾਲ ਦਾ ਪਿੰਡ ਆ, ਇੱਥੋਂ ਲਗਭਗ 2.5-3 ਕਿਲੋਮੀਟਰ ਤੇ। ਤੇ ਫਿੱਡੇ ਪਿੰਡ ਇੱਧਰਲੇ ਇਸ ਰੋਡ ਵਾਲੇ ਪਾਸੇ ਨੂੰ ਫਿੱਡੇ ਪਿੰਡ ਰਹਿ ਜਾਂਦਾ ਵਾ। ਮੀਂਹ ਪਿਆ ਕਰਕੇ ਚਿੱਕੜ ਚੁੱਕੜ ਜਿਹਾ ਜਿਹੜਾ ਵਾਹਵਾ ਹੋਇਆ ਖੜਾ ਵਾ ਹਨਾ। ਤੇ ਇੱਥੇ ਹੈਗਾ ਜਿਹੜਾ ਸਰਕਾਰੀ ਜਿਹੜਾ ਫਿਲਟਰ ਲੱਗਾ ਹੋਇਆ ਵਾ ਤੇ ਇਹਦੇ ਨਾਲ ਹੀ ਜਿਹੜੀ ਇੱਕ ਆਂਗਣਵਾੜੀ ਬਣੀ ਹੋਈ ਆ ਆ ਸਾਹਮਣੇ, ਇਹ ਵੀ ਚਾਰ ਦੀਵਾਰੀ ਜਿਹੜੀ ਹੋਣੀ ਕੀਤੀ ਆ ਸਰਪੰਚ ਸਾਹਿਬ ਨੇ ਤੇ ਇਹਨੂੰ ਵੀ ਲੱਗਾ ਹੋਇਆ ਗੇਟ, ਹਜੇ ਫਿਲਹਾਲ ਜਿਹੜਾ ਨਾਮ ਨਹੀਂ ਲਿਖਿਆ ਵਾ। ਤੇ ਇਹਦੇ ਨਾਲ ਜਿਹੜਾ ਡੰਗਰ ਹਸਪਤਾਲ ਤੇ ਉਹ ਵੀ ਜਿਹੜਾ ਬਣਿਆ ਹੋਇਆ ਵਾ ਤੇ ਇਹਦੇ ਵੀ ਜਿਹੜੇ ਚਾਰ ਦੀਵਾਰੀ ਕੀਤੀ ਹੋਈ ਆ ਤੇ ਜਿਹੜਾ ਕੰਮਕਾਰ ਹਜੇ ਇਹਦਾ ਚੱਲੀ ਜਾਂਦਾ ਵਾ। ਹੁਣ ਆਪਾਂ ਚੱਲਦੇ ਆਂ ਅੰਦਰਲੇ ਗੁਰਦੁਆਰੇ ਵਾਲੇ ਪਾਸੇ ਨੂੰ ਤੇ ਅੰਦਰਲੀਆਂ ਗਲੀਆਂ ਵਿਖਾਉਣੇ ਤੁਹਾਨੂੰ ਇੱਕ ਦੋ, ਕਿਉਂਕਿ ਜੇ ਸਾਰਾ ਪਿੰਡ ਵਿਖਾਉਣ ਲੱਗ ਪਏ ਤਾਂ ਮੇਰੇ ਹਿਸਾਬ ਨਾਲ ਤਕਰੀਬਨ ਆਪਾਂ ਨੂੰ ਲੱਗ ਜਾਣਾ ਘੰਟਾ ਡੇਢ ਘੰਟਾ, ਵੀਡੀਓ ਇੰਨੀ ਲੰਮੀ ਬਣ ਜਾਣੀ ਆ। ਤੇ ਹਰ ਇੱਕ ਜਿਹੜੀ ਗਲੀ ਦੇ ਵਿੱਚ ਲੋਕ ਟਾਇਲ ਜਿਹੜੀ ਚਿਣੀ ਹੋਈ ਆ ਜਾਂ ਇੱਟਾਂ ਵਾਲੀ ਜਿਹੜੀ ਉਹ ਫਰਸ਼ ਉਹ ਪੱਕੀ ਲੱਗੀ ਹੋਈ ਆ, ਕੱਚੀ ਗਲੀ ਕੋਈ ਵੀ ਨਹੀਂ ਪਿੰਡ ਦੇ ਵਿੱਚ।
ਇੱਥੇ ਆ ਜਾਂਦਾ ਗੁਰਦੁਆਰਾ ਅੰਦਰਲਾ, ਅੰਦਰਲਾ ਗੁਰਦੁਆਰਾ ਸਾਹਿਬ ਕਹਿੰਦੇ ਆ। ਤੇ ਇੱਧਰਲੇ ਪਾਸੇ ਬਣੀ ਹੋਈ ਆ ਬਾਬਾ ਰਾਮਦਾਸ ਜੀ ਦੀ ਜਗ੍ਹਾ, ਤੇ ਇੱਥੇ ਵੀ ਜਿਹੜੇ ਲੋਕ ਅਖੰਡ ਪਾਠ ਸੁੱਖ ਦੇ। ਤੇ ਨਾਲ ਹੀ ਇਹਦੇ ਵਿੱਚ ਹੀ ਇੱਕ ਬਣਿਆ ਹੋਇਆ ਰੂਮ, ਤੇ ਜਿੱਥੇ ਬਾਈ ਬਹੁਤ ਕਾਫੀ ਟਾਈਮ ਤੋਂ ਬਾਈ ਜਿਹੜਾ ਸਬਜ਼ੀ ਵੇਚਦਾ, ਇੱਥੇ ਹੀ ਉਹ ਰਹਿਣ ਬਸੇਰਾ ਉਹਦਾ ਇੱਥੇ ਹੀ ਮੰਨ ਲਓ ਹੁੰਦਾ ਵਾ। ਤੇ ਆਹ ਸਕੂਟਰ ਖੜਾ ਬਾਈ ਦਾ। ਇੱਧਰਲੇ ਪਾਸੇ ਹੈਗਾ ਗੁਰਦੁਆਰਾ ਸਾਹਿਬ ਤੇ ਨਾਲ ਹੀ ਜਿਹੜਾ ਤਿੰਨਾਂ ਚਾਰਾਂ ਕਿੱਲਿਆਂ ਦੇ ਵਿੱਚ ਬਾਗ ਲੱਗਿਆ ਹੋਇਆ ਵਾ। ਇੱਧਰਲੇ ਪਾਸੇ ਬਈ ਤਿੰਨਾਂ ਕਿੱਲਿਆਂ ਦੇ ਵਿੱਚ ਜਿਹੜਾ ਬਾਗ ਲੱਗਿਆ ਹੋਇਆ ਵਾ, ਲਗਭਗ 180 ਪ੍ਰਕਾਰ ਦੇ ਦਰਖਤ ਜਿਹੜੇ ਲਾਏ ਹੋਏ। ਇਹ ਗੁਰਦੁਆਰੇ ਦੀ ਜਗ੍ਹਾ, ਗੁਰਦੁਆਰੇ ਦੀ ਜਗ੍ਹਾ ਦੇ ਵਿੱਚ ਇਹ 3-4 ਕਿੱਲਿਆਂ ਦੇ ਵਿੱਚ ਜਿਹੜਾ ਬਾਗ ਲਾਇਆ ਹੋਇਆ ਵਾ, ਗੁਰੂ ਰਾਮਦਾਸ ਬਾਗ। ਇੱਥੇ ਆ ਜਾਂਦੀ ਹੈ ਬਾਈ ਜੀ ਧਰਮਸ਼ਾਲਾ, ਜਿਹੜੀ 1975 ਦੇ ਵਿੱਚ ਬਣੀ ਆ ਲਗਭਗ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗੀ ਹੋਈ ਆ। 1975 ਦੇ ਵਿੱਚ ਬਣੀ ਸੀ ਤੇ ਬੋਰਡ ਵੀ ਜਿਹੜਾ ਕਾਫੀ ਜਿਹੜਾ ਪੁਰਾਣਾ, ਇਹ ਲਗਭਗ 20-25 ਸਾਲ ਲੱਗਦਾ ਪੁਰਾਣਾ ਜਿਹੜਾ ਬੋਰਡ। ਇੱਥੇ ਆ ਜੀ ਸਾਡੇ ਬਜ਼ੁਰਗ ਹੁੰਦੇ ਸੀਗੇ, ਬਾਬਾ ਬੰਤ ਸਿੰਘ ਕਹਿੰਦੇ ਹੁੰਦੇ ਸੀ, ਉਹਨਾਂ ਦੀ ਇੱਥੇ ਦੁਕਾਨ ਸੀਗੀ, ਆਵੇ ਹੁਣ ਵੀ ਹੈਗੀ ਆ। ਤੇ ਇਹ ਲਗਭਗ ਜਿਹੜੀ 60 ਤੋਂ 65 ਸਾਲ ਪੁਰਾਣੀ ਆ। ਤੇ ਆਹ ਦੇਖੋ ਬਾਈ, ਚੀਜ਼ਾਂ ਜਿਹੜੀਆਂ ਉਵੇਂ ਹੀ ਹਨਾ, ਉਵੇਂ ਹੀ ਰੱਖੀਆਂ ਹੋਈਆਂ ਬਾਈ ਬਾਕਸਾਂ ਦੇ ਵਿੱਚ, ਜਿਵੇਂ ਅੱਜ ਕੱਲ ਆਪਣਾ ਸਜਾ ਕਰ ਲੈਂਦੇ ਹਨਾ, ਜਾਂ ਮਤਲਬ ਬਾਕਸ ਬਣਾ ਲੈਂਦੇ, ਪਰ ਉਵੇਂ ਨਹੀਂ, ਇਹ ਚੀਜ਼ਾਂ ਉਵੇਂ ਹੀ ਜਿਵੇਂ ਅਸੀਂ ਆਉਂਦੇ ਹੁੰਦੇ ਸੀ, ਸਿਸਟਮ ਉਵੇਂ ਹੀ ਆ ਸਾਰਾ। ਆਹ ਦੇਖੋ ਪੁਰਾਣੀ ਸਾਰੀ ਛੱਤ, ਤੇ ਇੱਥੇ ਬਜ਼ੁਰਗ ਬੈਠਦੇ ਹੁੰਦੇ ਸੀ ਤੇ ਉਹ ਗੱਲਾਂ ਸੀ ਉਹਨਾਂ ਦਾ। ਤੇ 60 65 ਸਾਲ ਜਿਹੜੀ ਲਗਭਗ ਜਿਹੜੀ ਪੁਰਾਣੀ ਇਹ ਦੁਕਾਨ ਆ, ਬਿਲਕੁਲ ਜਿਹੜੀ ਉਹ ਸਾਹਮਣੇ ਧਰਮਸ਼ਾਲਾ ਦੇ। ਤੇ ਉਹ ਸਾਹਮਣੇ ਆ ਗਿਆ ਸਾਡੇ ਪਿੰਡ ਦੇ ਸਰਪੰਚ ਦਾ ਘਰ, ਜਿਹੜਾ ਮੌਜੂਦਾ ਸਰਪੰਚ ਆ ਜਸਵਿੰਦਰ ਸਿੰਘ। ਇੱਕ ਤੁਹਾਨੂੰ ਦਿਖਾਉਣਾ, ਇੱਥੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਮਾਤਾ, ਤੇ ਉਹਨਾਂ ਦਾ ਘਰ ਆ ਸਾਹਮਣੇ। ਇੱਥੇ ਇੱਕ ਬਜ਼ੁਰਗ ਮਾਤਾ ਹੁੰਦੀ ਸੀ ਸਾਡੇ ਪਿੰਡ, ਤੇ ਜਿਨ੍ਹਾਂ ਦਾ ਨਾਮ ਸੀ ਗੰਗਾ ਮਾਈ। ਤੇ ਉਹਨਾਂ ਕੋਲੇ ਕਾਫੀ ਕੁੱਤੇ ਕੱਤੇ ਰੱਖੇ ਹੁੰਦੇ ਸੀਗੇ, ਤੇ ਪਰ ਉਹਨਾਂ ਦੀ ਡੈਥ ਹੋ ਗਈ ਸੀ। ਕਿੰਨਾ ਟਾਈਮ ਪਹਿਲਾਂ ਹੋ ਗਈ ਸੀ ਮਾਤਾ? ਹੋ ਗਏ 7-8 ਸਾਲ? ਅੱਛਾ, 11 ਕੁ ਸਾਲ ਹੋ ਗਏ। ਤੇ ਇਹ ਉਹਨਾਂ ਦਾ ਘਰ ਉਦੋਂ ਦਾ ਇੱਥੇ ਬੰਦ ਹੀ ਹੈ, ਜਿੰਦਰਾ ਲੱਗਿਆ ਹੋਇਆ ਵਾ। ਤੇ ਛੱਤਾਂ ਛੁੱਤਾਂ ਜਿਹੜੀਆਂ ਡਿੱਗੀਆਂ ਪਈਆਂ ਉਹ ਸਾਹਮਣੇ ਵੇਚਦੀ, ਇਹਦੇ ਵੇਚਦੀ ਦੀ ਨਾ ਆਪਣੇ ਹਨਾ। ਹਾਂਜੀ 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 ਹਾਂਜੀ।
ਆਹ ਬਾਈ ਜਿਹੜਾ ਪਾਂਪੂ ਮਾਰੀ ਜਾਂਦਾ ਤੇ ਇਹ ਵੀ ਬਾਈ ਆਪਣੇ ਪਿੰਡ ਦੇ ਹੀ ਆ ਤੇ ਇਹ ਗੋਲ ਗੱਪੇ ਵੇਚਦੇ ਆ ਪਿੰਡ ਦੇ ਵਿੱਚ। ਖੜੀ ਆ ਗੱਡੀ, ਆ ਜਿੱਥੇ ਗੱਡੀ ਖੜੀ ਆ ਬਈ, ਇੱਥੇ ਇਹ ਹੈਗਾ ਪ੍ਰਾਇਮਰੀ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਕੋਟ ਕਰੋੜ ਕਲਾਂ। ਇਹ ਜਿਹੜਾ ਬਿਲਕੁਲ ਪਿੰਡ ਦੇ ਵਿਚਾਲੇ ਬਣਿਆ ਹੋਇਆ ਵਾ ਤੇ ਇੱਕ ਵੱਡਾ ਸਕੂਲ ਆ, ਉਹ ਹੈਗਾ ਵਾ ਬਾਹਰ-ਬਾਹਰ ਪਿੰਡ ਦੇ। ਇਹ ਹੁੰਦੀ ਸੀ ਗਊਸ਼ਾਲਾ ਤੇ ਹੁਣ ਇੱਥੇ ਬਣਾਤੀ ਆ ਲਾਇਬ੍ਰੇਰੀ, ਇਹਦਾ ਕੰਮ ਚੱਲੀ ਜਾਂਦਾ। ਤੇ ਪਹਿਲਾਂ ਇੱਥੇ ਕੰਧਾਂ ਹੁੰਦੀਆਂ ਸੀਗੀਆਂ ਤੇ ਇੱਥੇ ਗਊਸ਼ਾਲਾ ਗਾਵਾਂ ਰੱਖੀਆਂ ਹੁੰਦੀਆਂ ਸੀਗੀਆਂ ਤੇ ਆਹ ਬੋਰਡ ਲੱਗਾ ਸੀ ਤੇ ਇਹ ਗਊਸ਼ਾਲਾ ਜਿਹੜੀ ਜਾ ਵੜੀ ਆ ਬਾਹਰ ਗੁਰਦੁਆਰਾ ਸਾਹਿਬ ਦੇ ਕੋਲੇ। ਤੇ ਹੁਣ ਇੱਥੇ ਜਿਹੜੀ ਇਹ ਲਾਇਬ੍ਰੇਰੀ ਬਣ ਰਹੀ ਹੈ ਪਿੰਡ ਦੇ ਵਿੱਚ, ਤੇ ਕਿਉਂਕਿ ਇਹਦੇ ਨਾਲ ਬਣਨ ਨਾਲ ਜਿੰਨੇ ਵੀ ਨੌਜਵਾਨ ਆ ਜਾਂ ਕੁੜੀਆਂ ਜਾਂ ਮੁੰਡੇ ਜਾਂ ਕੋਈ ਵੀ ਆ, ਉਹ ਇੱਥੋਂ ਬੁੱਕਾਂ ਲਿਜਾ ਸਕਦੇ, ਕਿਤਾਬਾਂ, ਤੇ ਘਰ ਜਾ ਕੇ ਪੜ੍ਹ ਸਕਦੇ ਆ। ਉਹ ਵੀ ਜਿਹੜਾ ਇੱਥੇ ਉਸ ਹਿਸਾਬ ਨਾਲ ਕੋਈ ਸਿਸਟਮ ਰੱਖਿਆ ਜਾਊਗਾ। ਆਹ ਹੈਗੇ ਪਿੰਡ ਦੇ ਮੁੰਡੇ ਨੌਜਵਾਨ, ਇਹ ਮੀਂਹ ਦਾ ਆਨੰਦ ਲੈਂਦੇ ਆ ਹਨਾ। ਇੱਕ ਆਹ ਆ ਗਿਆ ਲੈ, ਇਹ ਹੈਗਾ ਸਾਡੇ ਬਲਦੇਵ ਸਿੰਘ ਦਾ ਦੋਹਤਾ, ਬਿਜਲੀ ਵਾਲੇ ਦਾ। ਹਾਂ, ਤੁਸੀਂ ਕਿੱਧਰੋਂ ਆਏ ਆ?
ਪਾਣੀ ਵਿੱਚੋਂ।
ਪਾਣੀ ਵਿੱਚੋਂ ਨਜ਼ਾਰੇ ਲੈਂਦੇ ਆ। ਇੱਕ ਆ ਮੁੰਡਾ ਵਾ। ਇੱਧਰ ਤਾਂ ਬਣਿਆ ਹੋਇਆ ਪਾਰਕ। ਇਹ ਜਿਹੜਾ ਪਾਰਕ ਦਾ ਨਾਂ ਹੈਗਾ ਪਿੰਡ ਦੇ ਵਿੱਚ ਡਾਕਟਰ ਅੰਬੇਦਕਰ। ਉਹ ਸਾਹਮਣੇ ਉਹਨਾਂ ਦੇ ਜਿਹੜਾ ਸਟੈਚੂ ਲੱਗਿਆ ਹੋਇਆ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦਾ ਜਨਮ 14/4/1891 ਈਸਵੀ ਨੂੰ ਹੋਇਆ ਸੀਗਾ। ਤੇ ਉਹਨਾਂ ਦੇ ਰਿਲੇਟਡ ਜਿਹੜੇ ਇੱਧਰਲੇ ਪਾਸੇ ਇੱਕ ਧਰਮਸ਼ਾਲਾ ਪਿੰਡ ਦੇ ਵਿੱਚ ਬਣੀ ਹੋਈ ਆ। ਇੱਥੇ ਸਾਰੇ ਜਿਹੜੇ ਆਪਣੇ ਪਿੰਡ ਦੇ ਮੁੰਡੇ ਆ, ਉਹ ਰਲ ਮਿਲ ਕੇ ਬਈ ਇੱਥੇ ਆਪਦਾ ਤਾਸ਼ ਖੇਡਦੇ, ਕਿਉਂਕਿ ਸ਼ਾਮ ਸ਼ਾਮ ਨੂੰ ਜਦੋਂ ਕੰਮਾਂ ਕਾਰਾਂ ਤੋਂ ਆ ਜਾਂਦੇ ਤੇ ਇੱਥੇ ਆ ਕੇ ਜਿਹੜਾ ਆਪਦਾ ਮਨੋਰੰਜਨ ਕਰਦੇ ਆ, ਕਿਉਂਕਿ ਕੰਮ ਦੇ ਨਾਲ ਨਾਲ ਆਪਦਾ ਦਿਲ ਪਰਚਾਵਾ ਵੀ, ਯਾਰਾਂ ਦੋਸਤਾਂ 'ਚ ਬਹਿਣਾ ਵੀ ਬਹੁਤ ਜ਼ਰੂਰੀ ਆ। ਇੱਧਰ ਸਾਡੇ ਪਿੰਡ ਦੇ ਬਜ਼ੁਰਗ ਤੇ ਇਹ ਵੀ ਜਿਹੜਾ ਆਪਦਾ ਮਨੋਰੰਜਨ ਕਰਦੇ ਬੈਠ ਕੇ, ਕਿਉਂਕਿ ਇਹ ਵੀ ਇੱਕ ਨਿੱਕੀ ਜਿਹੀ ਸੱਥ ਆ ਤੇ ਇੱਥੇ ਆਪਦਾ ਜਿਹੜਾ ਦਿਲ ਪਰਚਾਵਾ ਯਾਰਾਂ ਦੋਸਤਾਂ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਹੁੰਦੇ ਆ ਤੇ ਇਹਨਾਂ ਨਾਲ ਕਰਦੇ ਆ। ਤੇ ਇੱਧਰ ਮੁੰਡੇ ਖੁੰਡਿਆਂ ਦਾ ਮੈਚ ਚੱਲ ਰਿਹਾ ਤੇ ਇੱਧਰ ਬਜ਼ੁਰਗਾਂ ਦਾ। ਕਿਸੇ ਵੀ ਪਿੰਡ 'ਚ ਜੀ ਨੂੰ ਪਾਣੀ ਦੀ ਦਿੱਕਤ ਨਾ ਆਵੇ ਤੇ ਉਹਦੇ ਵਾਸਤੇ ਇੱਥੇ ਜਿਹੜਾ 750 ਫੁੱਟ ਵਾਲਾ ਬੋਰ ਕੀਤਾ ਹੋਇਆ। ਇੱਧਰਲੇ ਪਾਸੇ ਸ਼ਾਇਦ ਇੱਥੇ ਜੇ ਮੋਟਰ ਆ ਉਹਦੀ, ਤੇ ਇੱਥੇ ਉਹਦੀਆਂ ਟੈਂਕੀਆਂ ਰੱਖੀਆਂ ਹੋਈਆਂ ਤੇ ਇੱਥੋਂ ਪਾਣੀ ਜਿਹੜਾ ਸਾਰਾ ਪਿੰਡ ਲਗਭਗ ਇੱਥੋਂ ਵੀ ਲੈ ਕੇ ਜਾਂਦਾ ਵਾ। ਇਹ ਉਹ ਸਕੂਲ ਆ ਜਿੱਥੇ ਅਸੀਂ ਪੜ੍ਹ ਕੇ ਤੇ ਇੱਥੋਂ ਤੱਕ ਪਹੁੰਚੇ ਆ।
ਇਹ ਉਦੋਂ ਹੁੰਦਾ ਸੀ ਪਲੱਸ 2 ਤੱਕ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੀਗਾ। ਤੇ ਫਿਲਹਾਲ ਥੋੜਾ ਜਿਹਾ ਕੁਛ ਗੜਬੜ ਹੋਈ, ਪਤਾ ਨਹੀਂ ਬੱਚੇ ਲੱਗਣੋਂ ਹਟ ਗਏ ਕਿ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਦੌਰ ਜ਼ਿਆਦਾ ਚੱਲ ਪਿਆ, ਇਸੇ ਕਰਕੇ ਜਿਹੜਾ ਬੱਚੇ ਇੱਥੇ ਘੱਟ ਗਏ ਤੇ ਇਹਨੂੰ ਪਲੱਸ 2 ਤੋਂ 10ਵੀਂ ਤੱਕ ਲੈ ਜਾਂਦਾ ਸੀਗਾ। ਤੇ ਹੁਣ ਇਹ 10ਵੀਂ ਤੱਕ ਦਾ ਜਿਹੜਾ ਸਕੂਲ ਆ। ਪਹਿਲਾਂ ਤੁਹਾਨੂੰ ਦਿਖਾਉਣੇ ਆਪਣੇ ਪਿੰਡ ਦਾ ਗਰਾਊਂਡ। ਸਕੂਲ ਤਾਂ ਆਪਾਂ ਤੁਹਾਨੂੰ ਦਿੱਤਾ ਦਿਖਾ, ਤੇ ਇਧਰਲੇ ਪਾਸੇ ਜਿਹੜਾ ਗਰਾਊਂਡ ਬਣਿਆ ਹੋਇਆ ਵਾ ਪਿੰਡ ਦੇ ਵਿੱਚ। ਇਹ ਹੈਗਾ ਸਕੂਲ ਦਾ ਗਰਾਊਂਡ ਜਾਂ ਪਿੰਡ ਦਾ ਕਹਿ ਲਈਏ। ਤੇ ਲਗਭਗ ਇਹ 4 ਕਿੱਲਿਆਂ ਦੇ ਵਿੱਚ ਜਿਹੜਾ ਇਹ ਗਰਾਊਂਡ ਬਣਿਆ ਹੋਇਆ, ਵਿੱਚ ਹੀ ਇਹਦੇ ਜਿਹੜਾ ਆਪਣਾ ਫੁੱਟਬਾਲ ਵਾਲਾ ਸਿਸਟਮ ਜਿਹਾ ਵੀ ਆਵੇ, ਇਹ ਵੀ ਇੱਥੇ ਰੱਖ ਦਿੰਦੇ। ਤੇ ਹੁਣ ਆਸੇ-ਪਾਸੇ ਜਿਹੜਾ ਭੱਜਣ ਵਾਸਤੇ ਵੀ ਰੱਖਿਆ ਹੋਇਆ ਵਾ, ਤੇ ਨਾਲ ਇਹਦੇ ਸਾਹਮਣੇ ਉਹ ਉੱਥੇ ਪਿੱਚ ਬਣੀ ਹੋਈ ਆ, ਕੋਈ ਕ੍ਰਿਕਟ ਖੇਡ ਸਕਦਾ ਤੇ ਕਬੱਡੀ ਵਾਲਾ ਵੀ ਜਿਹੜਾ ਵਿੱਚੇ ਹੀ ਇਹਦੇ ਗਰਾਊਂਡ ਆ। ਤੇ ਸਾਹਮਣੇ ਉੱਥੇ ਜਿਮ ਆ, ਤੇ ਇਧਰਲੇ ਪਾਸੇ ਜਿਹੜਾ ਇਹ ਫਿਰ ਸਕੂਲ ਆ ਜਾਂਦਾ ਵਾ। ਇਹ ਹੈਗਾ ਸਕੂਲ ਤੇ ਸਾਰੀ ਬਿਲਡਿੰਗ ਆ ਜਿਹੜੀ ਉਧਰਲੇ ਪਾਸੇ, ਕਿਉਂਕਿ ਗੇਟ ਜਿੰਦਰੇ ਲੱਗੇ ਲੁੱਗੇ ਹੋਏ ਆ, ਇਸੇ ਕਰਕੇ ਆਪਾਂ ਕੰਧ ਟੱਪ ਕੇ ਕਾਹਨੂੰ ਜਾਣਾ ਵਾ। ਤੇ ਆਪਣੇ ਪਿੰਡ ਦੀ ਦਾਣਾ ਮੰਡੀ, ਤੇ ਨਾਲ ਹੀ ਇਧਰਲੇ ਪਾਸੇ ਕਾਫੀ ਘਰ ਬਾਹਰਲੇ ਪਾਸੇ ਆ ਗਏ ਆ। ਇਧਰਲੇ ਪਾਸੇ ਪਹਿਲਾਂ ਕਨੌਲੀਆਂ ਹੁੰਦੀਆਂ ਸੀਗੀਆਂ, ਜਾਂ ਮੰਨ ਲਓ ਕਿਸੇ ਨੂੰ ਹਨਾ ਲੋੜਵੰਦ ਪਰਿਵਾਰ ਨੂੰ ਘਰ ਦਿੱਤੇ ਹੋਏ ਸੀ ਇਧਰਲੇ ਪਾਸੇ ਪਹਿਲਾਂ ਬਣੇ ਹੋਏ ਇਸੇ ਜਗ੍ਹਾ ਤੇ। ਫਿਰ ਉਦੋਂ ਬਾਅਦ ਇਹ ਜਿਹੜੀ ਦਾਣਾ ਮੰਡੀ ਬਣਾਤੀ ਆ, ਪੰਜਾਬ ਮੰਡੀ ਬੋਰਡ ਖਰੀਦ ਕੇਂਦਰ ਕੋਟ ਕਰੋੜ ਕਲਾਂ। ਤੇ ਇਹ ਵੀ ਲਗਭਗ 5-6 ਕਿੱਲਿਆਂ ਦੇ ਵਿੱਚ ਜਿਹੜੀ ਬਣੀ ਹੋਈ ਆ। ਇੱਥੇ ਬਈ ਇਹ ਆਪਣੇ ਪਿੰਡ ਦਾ ਹੀ ਮੁੰਡਾ ਵਾ, ਬਹੁਤ ਮਿਹਨਤੀ ਮੁੰਡਾ, ਤੇ ਇਹ ਆਪਦੀਆਂ ਬੱਕਰੀਆਂ ਚਾਰਨ ਵਾਸਤੇ ਇੱਥੇ ਲੈ ਕੇ ਆਇਆ ਹੋਇਆ, ਕਿਉਂਕਿ ਘਾਹ ਘੂ ਬਹੁਤ ਜਿਹੜਾ ਹੁਣ ਸਾਉਣ ਭਾਦੋ ਦੇ ਵਿੱਚ ਹੋ ਜਾਂਦਾ ਹਰਾ ਭਰਾ। ਪੈਲੀ ਦੇ ਨਾਲ ਨਾਲ ਬਾਈ ਜਿਹੜਾ ਬੱਕਰੀਆਂ ਚਾਰਨ ਦਾ ਇਹਦਾ ਵੀ ਕੰਮ ਕਰਦਾ, ਕਿਉਂਕਿ ਮੈंने ਇੱਕ ਦੋ ਵਾਰੀ ਗੱਲਬਾਤ ਹੋਈ ਸੀ, ਇਹ ਕਹਿੰਦਾ ਬਾਈ ਬਹੁਤ ਫਾਇਦਾ ਇਸ ਚੀਜ਼ 'ਚ, ਕਿਉਂਕਿ 6 ਮਹੀਨੇ 'ਚ ਸੂ ਪੈਂਦੀ ਸੀ ਨਾ, ਸ਼ਾਇਦ ਪੰਜਾਂ 'ਚ ਬੱਕਰੀ ਸੂ ਪੈਂਦੀ ਆ ਬਾਈ ਆਂਦਾ ਬਾਈ, ਤੇ ਵਾਧੂ ਫਾਇਦਾ। ਇਧਰਲੇ ਪਾਸੇ ਵੀ ਮੁੰਡਾ ਕਹਿੰਦੇ ਵੱਗ ਚਾਰਦਾ ਫਿਰਦਾ ਬੱਕਰੀਆਂ, ਤੇ ਕਾਫੀ ਸੋਹਣਾ ਜਿਹੜਾ ਇਹ ਦ੍ਰਿਸ਼ ਆ, ਕਿਉਂਕਿ ਇੱਕ ਤਾਂ ਹਰਾ ਭਰਾ ਮੌਸਮ, ਉੱਤੋਂ ਕਿੰਨੇ ਸੋਹਣੇ ਇਹ ਜਿਹੜੇ ਜਾਨਵਰ। ਤੇ ਬਾਈ ਚਾਰਦਾ ਗਾ। ਬਾਈ ਦਾ ਨਾਂ ਕੀ ਆ?
ਦੀਪਕ ਸਿੰਘ ਬਾਈ ਦਾ ਨਾਂ ਦੀਪਕਾ, ਜਾਂ ਕੀ ਕਹਿੰਦੇ ਮਲੂਕਾ ਕਹਿੰਦੇ ਨੇ ਜਾਂ ਮਲੂਕਾ ਕਹਿੰਦੇ ਆ। ਤੇ ਇਹ ਬਾਈ ਦੀਆਂ ਤੇ ਸਮਝ ਲਓ ਉਹ ਬਾਈ ਦੀਆਂ ਇਹ ਸਾਂਝੀਆਂ ਹੀ ਆ ਇਹ, ਤੇ ਵਧੀਆ ਆਪਦਾ ਰਲ ਮਿਲ ਕੇ ਆਪਦਾ ਚੱਲਦੇ। ਸਾਹਮਣੇ ਗੁਰਦੁਆਰਾ ਸਾਹਿਬ ਦਿਸ ਰਿਹਾ ਵਾ। ਇਧਰਲੇ ਪਾਸੇ ਆ ਗਊਸ਼ਾਲਾ ਬਣੀ ਹੋਈ ਪਿੰਡ ਦੇ ਵਿੱਚ। ਜਿਹੜੀਆਂ ਵਾਧੂ ਗਾਵਾਂ ਪਿੰਡ ਦੇ ਵਿੱਚ ਹੁੰਦੀਆਂ, ਉਹ ਸਾਰੀਆਂ ਜਿਹੜੇ ਮੁੰਡੇ ਸੇਵਾਦਾਰ ਆ ਉਹ ਇੱਥੇ ਫੜ ਕੇ ਲੈ ਆਉਂਦੇ ਇਹਦੇ ਵਿੱਚ, ਤੇ ਇੱਥੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਆ, ਪੱਠੇ ਬੀਜਦੇ ਆ ਤੇ ਆਪਦਾ ਚਲੋ ਉਹਨਾਂ ਦਾ ਸੇਵਾ ਕਰਦੇ। ਚਲੋ ਸਾਰਾ ਕੁਛ ਜਿਹੜਾ ਇਦਾਂ ਹੀ ਚੱਲਦਾ ਰਹਿੰਦਾ ਵਾ ਸਾਰਾ ਸਾਲ। ਇਹ ਆ ਜੀ ਆਪਣੇ ਬਾਬੇ ਫਤਿਹ ਸਿੰਘ ਦੀ ਜਾਣੀ ਕਿ ਪੋਤੇ ਦੀ ਦੁਕਾਨ। ਇੱਥੇ ਲਿਖਿਆ ਖੋਸਾ ਜਨਰਲ ਸਟੋਰ। ਆਹ ਮੁੰਡੇ ਸੰਗਦੇ ਆ, ਕਹਿੰਦੇ ਅਸੀਂ ਮੂੰਹ ਨਹੀਂ ਕਰਨਾ। ਮੈਂ ਕਿਹਾ ਚੱਲ ਤੁਸੀਂ ਪਰੇ ਨੂੰ ਮੂੰਹ ਕਰ ਲਓ, ਕੋਈ ਚੱਕਰ ਨਹੀਂ। ਇਹ ਸਾਰੇ ਗਿਆਨੀ ਮੁੰਡਾ, ਇਹ ਨਹੀਂ ਸੰਗਦਾ, ਉਹ ਤਾਂ ਵੜ ਗਿਆ, ਵੇਖੋ ਉਹ ਬਹਿ ਗਿਆ। ਅਸੀਂ ਨਹੀਂ ਆਉਂਦੇ ਬਈ, ਅਸੀਂ ਨਹੀਂ ਲੈ ਕੇ ਆਉਂਦੇ। ਤੇ ਇਹ ਕਿੰਨਾ ਟਾਈਮ ਹੋ ਗਿਆ ਬਈ ਦੁਕਾਨ ਪਾਈ ਨੂੰ? 5 ਸਾਲ ਹੋ ਗਏ ਆ ਬਈ। ਤੇ ਨਾਲ ਹੀ ਆਪਾਂ ਉਹ ਜਿਹੜੀ ਬਾਬੇ ਤੋਤੇ ਦੀ ਦੁਕਾਨ ਕਿੰਨੀ ਪੁਰਾਣੀ ਸੀਗੀ ਉਹ? ਮੇਰੇ ਹਿਸਾਬ ਨਾਲ ਹੋਊਗੀ 60 70 65, ਉਹ ਵੀ ਸਾਲ ਨਾ ਕਰਦਾ ਗੱਲ ਉਹ ਵੀ ਮੈਂ
ਉਹ ਨਾ ਪਹਿਲਾਂ ਬਾਅਦ ਚ ਹੀ ਆ ਉਹ।
ਹੈਂ ਤਾਂ ਬਾਬੇ ਬੰਤ ਦੀ ਉਹ ਤਾਂ ਹੈਗੀ ਆ, ਹਾਂ ਵੇਖਦਾ ਮੈਂ।
ਹੈਗੀ ਆ ਨਾ ਉਹਦੀ।
ਕੀ ਹਾਲ ਨੇ? ਇਹ ਮੁੰਡੇ ਸਾਡੇ ਪਿੰਡ ਦੀਆਂ ਰੌਣਕਾਂ। ਇਹ ਬਜ਼ੁਰਗ ਆ ਜਿਹੜੇ, ਇਹਨਾਂ ਦੀ ਇੱਥੇ ਦੁਕਾਨ ਹੁੰਦੀ ਸੀਗੀ। ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਉਹ ਬਾਬਾ ਬੰਤ ਸਿੰਘ ਦੀ ਦੁਕਾਨ ਉਹਨਾਂ ਦੀ ਲਗਭਗ 60-65 ਸਾਲ ਹਨਾ, 60-65 ਸਾਲ ਉਹ ਕਹਿੰਦੇ ਸੀਗੇ ਵੀ ਉਹਨਾਂ ਨੇ ਕੀਤੀ ਦੁਕਾਨ, ਤੇ ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਸੀ ਹਨਾ। ਤੇ ਕਿੰਨਾ ਟਾਈਮ ਹੋ ਗਿਆ ਬਾਬਾ ਡੈਥ ਹੋਈ ਨੂੰ ਉਹਨਾਂ ਦੇ ਨੂੰ? ਹੋ ਗਏ 7-8 ਸਾਲ। ਹਾਂ, ਤੇ ਤੁਸੀਂ ਕਿੰਨਾ ਟਾਈਮ ਦੁਕਾਨ ਕੀਤੀ ਸੀ ਇੱਥੇ? ਹਾਂ, ਤੇ ਇਹਨਾਂ ਬਜ਼ੁਰਗਾਂ ਨੇ ਵੀ ਜਿਹੜੀ 40 ਸਾਲ ਕਰਿਆਨੇ ਦੀ ਜਿਹੜੀ ਦੁਕਾਨ ਕੀਤੀ ਸੀ। ਪਿੰਡ 'ਚ ਦੋ ਦੁਕਾਨਾਂ ਮਸ਼ਹੂਰ ਹੁੰਦੀਆਂ ਸੀਗੀਆਂ, ਜਾਂ ਤਾਂ ਕਹਿੰਦੇ ਸੀ ਬਾਬੇ ਬੰਤ ਕੋਲੇ ਜਾਣਾ ਤੇ ਜਾਂ ਬਾਬੇ ਤੋਤੇ ਕੋਲੇ ਜਾਣਾ। ਤੇ ਅਸੀਂ ਵੀ ਜਿਹੜਾ ਸਾਰਾ ਸਮਾਨ ਸੱਲਾ ਜੋ ਵੀ ਅਸੀਂ ਉਦੋਂ ਸ਼ਕਤੀਮਾਨ ਵਾਲੀਆਂ ਪੁੜੀਆਂ ਹੀ ਹੁੰਦੀਆਂ ਹੁੰਦੀਆਂ ਹਨਾ, ਉਹ ਜਿਹਦੇ 4 ਰੁਪਈਏ ਦੀਆਂ ਹੁੰਦੀਆਂ, ਤੇ ਉਹ ਅਸੀਂ ਬਾਬੇ ਕੋਲੋਂ ਇਹ ਤੋਂ ਲੈ ਕੇ, ਬਹੁਤ ਪੁਰਾਣਾ ਸਮਾਨ ਹੁੰਦਾ ਸੀ, ਤੇ ਉਹ ਅਸੀਂ ਲੈ ਕੇ ਜਾਂਦੇ ਹੁੰਦੇ ਸੀਗੇ। ਤੇ ਹੁਣ ਪਰ ਬਜ਼ੁਰਗਾਂ ਦੀ ਉਮਰ ਜ਼ਿਆਦਾ ਕਰਕੇ ਇਹਨਾਂ ਨੇ ਰਿਟਾਇਰਮੈਂਟ ਲੈ ਲਈ ਆ, ਤੇ ਇੱਥੇ ਹੁਣ ਸ਼ੋਪ ਜਿਹੜੀ ਹੋਰ ਕਰਤੀ ਆ। ਸਾਡਾ ਪੰਚਾਇਤ ਘਰ ਆ। ਆਹ ਜਿਹੜਾ ਕਮਰਾ ਨਾ ਉਹ ਮੈਨੂੰ ਯਾਦ ਆ ਬਈ, ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ ਤੇ ਦਲੀਆ ਸਾਨੂੰ ਉਹ ਸਕੂਲ ਲੱਗਣ ਤੋਂ ਪਹਿਲਾਂ, ਮੈਨੂੰ ਲੱਗਦਾ ਸ਼ਾਇਦ ਤੈਨੂੰ ਪਤਾ ਨਹੀਂ ਚੇਤੇ ਕਿ ਨਹੀਂ, ਦਲੀਆ ਦੁਲੀਆ ਇੱਥੇ ਹੀ ਸਾਨੂੰ ਲੈ ਕੇ ਜਾਂਦੇ ਹੁੰਦੇ ਸੀ, ਸਾਨੂੰ ਛੱਡ ਜਾਂਦੇ ਹੁੰਦੇ ਸੀ ਮਾਂ ਪਿਓ। ਤੇ ਇੱਥੇ ਹੁੰਦੀ ਸੀ ਲਵਲੀ ਦੀ ਮੰਮੀ, ਹਾਂ, ਤੇ ਉਹ ਇੱਥੇ ਉਹਨਾਂ ਦੀ ਹੁੰਦੀ ਸੀਗੀ ਮੰਨ ਲਓ ਡਿਊਟੀ, ਤੇ ਅਸੀਂ ਇੱਥੋਂ ਦਲੀਆ ਦੁਲੀਆ ਲੈ ਕੇ ਜਾਣਾ, ਨਿੱਕੇ ਨਿੱਕੇ ਹੁੰਦੇ ਸੀ, ਜਾਣੀ ਕਿ ਇਦੋਂ ਵੀ ਛੋਟੇ ਹੋਵਾਂਗੇ ਇਹ ਤੋਂ। ਤੇ ਇਹ ਜਿਹੜਾ ਹੁਣ ਪੰਚਾਇਤ ਘਰ ਆ, ਇਹ ਜਿਹੜਾ ਨਵਾਂ ਬਣ ਰਿਹਾ ਵਾ ਹਨਾ, ਢਾਹ ਤਾਂ ਹਨਾ ਇਹਨਾਂ ਨੇ, ਹਾਂ, ਇਹ ਢਾਈ ਜਾਂਦੇ, ਇਹ ਵੀ ਜਿਹੜਾ ਹੁਣ ਨਵਾਂ ਬਣ ਰਿਹਾ। ਤੇ ਇੱਥੇ ਵੀ ਬਈ ਸੱਥ ਆ ਸਾਡੇ ਪਿੰਡ ਦੀ, ਤੇ ਇਹ ਕਾਫੀ ਜਿਹੜਾ ਬੋਰਡ ਇਹ ਵੀ ਪੁਰਾਣਾ ਵਾ। ਬੋਰਡ ਸਾਡੇ ਪਿੰਡ ਦੇ ਵਿੱਚ ਬਹੁਤ ਲੱਗੇ ਆ ਤੇ ਲਗਭਗ ਇਹ ਵੀ ਜਿਹੜਾ 25-30 ਸਾਲ ਪੁਰਾਣਾ ਜਿਹੜਾ ਬੋਰਡ ਹੈਗਾ ਵਾ। ਤੇ ਇਹ ਪੰਚਾਇਤ ਘਰ ਜਿਹੜਾ ਹੁਣ ਦੁਬਾਰਾ ਜਿਹੜਾ ਨਵਾਂ ਬਣ ਰਿਹਾ, ਤੇ ਪਹਿਲਾਂ ਇਹ ਮੇਰੇ ਹਿਸਾਬ ਨਾਲ ਲਿਖਿਆ ਹੋਇਆ ਵਾ 5/10/1981, ਉਦੋਂ ਇਹਦਾ ਜਿਹੜਾ ਨੀਂਹ ਪੱਥਰ ਰੱਖਿਆ ਸੀ। ਇਹ ਲਗਭਗ 19 ਸਾਲ ਉਹ ਤੇ 25 ਇਹ 19 ਤੇ 25, ਇਹ ਲਗਭਗ ਜਿਹੜਾ 44 ਕੁ ਸਾਲਾਂ ਬਾਅਦ ਜਿਹੜੀ ਇਹਦੀ ਦੁਬਾਰਾ ਫੇਰ ਸੁਣੀ ਗਈ ਆ। ਇਹ ਪਕੌੜੇ ਨਹੀਂ ਚਾਚਾ, ਬਸ ਇਹ ਹੈਗੀ ਆ ਸਾਡੇ, ਅਸੀਂ ਚਾਚਾ ਹੀ ਕਹਿੰਦੇ ਇਹਨੂੰ, ਤੇ ਕਿਉਂਕਿ ਇਹ ਸਾਡੇ ਯਾਰ ਦੋਸਤ ਹੈਗੇ ਤੇ ਮੁੰਡਾ ਉਹ ਮੇਰੇ ਨਾਲ ਪੜ੍ਹਦਾ ਰਿਹਾ ਮੋਨਾ, ਮੋਨਾ ਤੇ ਸੋਨਾ, ਇਹ ਉਹਨਾਂ ਦੇ ਹੈਗੇ ਫਾਦਰ ਸਾਹਿਬ। ਤੇ ਅਸੀਂ ਯਾਨੀ ਕਿ ਸਾਡੀ ਰਾਬਤਾ ਬਹੁਤ ਟਾਈਮ ਦੀ ਇਹਨਾਂ ਨਾਲ, ਤੇ ਕਿਉਂਕਿ ਸਾਡੇ ਬਜ਼ੁਰਗਾਂ ਨੂੰ ਵੀ ਮੇਰੇ ਡੈਡੀ ਨਾਲ ਵੀ ਇਹਨਾਂ ਦੀ ਜਿਹੜੀ ਲਿਹਾਜ਼ ਕਾਫੀ ਸੀ, ਕਿ ਨਹੀਂ ਚਾਚਾ? ਸਹੀ ਹੈ ਨਾ? ਤੇ ਇਹ ਇੱਥੇ ਇਹਨਾਂ ਦਾ ਪਕੌੜਿਆਂ ਦਾ ਤੇ ਟਿੱਕੀਆਂ ਦਾ ਤੇ ਹੋਰ ਕੋਈ ਜਿਹੜਾ ਸਾਰਾ ਸਿਸਟਮ ਇਹਨਾਂ ਨੇ ਆਪਦਾ ਕੀਤਾ ਹੋਇਆ ਦੁਕਾਨ ਦੇ ਵਿੱਚ। ਤੇ ਇਹ ਹੈਗੀ ਆਪਣੇ ਯਾਰ ਦੋਸਤ ਮੋਨੇ ਦੀ ਦੁਕਾਨ, ਆਪਣਾ ਕਲਾਸ ਫੈਲੋ ਮੁੰਡਾ, ਤੇ ਇਹਦੀ ਦੁਕਾਨ ਵੀ ਜਿਹੜੀ ਬਹੁਤ ਪੁਰਾਣੀ ਲਗਭਗ ਵੀ, ਕਿਉਂਕਿ ਇਹਨਾਂ ਦੇ ਚਾਚਾ ਚਲਾਉਂਦਾ ਹੁੰਦਾ ਸੀ ਪਹਿਲਾਂ ਇਹ ਦੁਕਾਨ, ਤੇ ਹੁਣ ਇਹ ਵਾਂਗਡੋਰ ਸਾਰੀ ਬਾਈ ਦੇ ਹੱਥ ਆ। ਤੇ ਇਹ ਆਵੇ ਲਿਖਿਆ ਮੋਨੂ ਕਰਿਆਨਾ ਸਟੋਰ, ਤੇ ਇਹ ਵੀ ਲਗਭਗ ਜਿਹੜੀ 25-30 ਸਾਲ ਪੁਰਾਣੀ ਹੋਊਗੀ, 25-30 ਸਾਲ ਪੁਰਾਣੀ। ਤਿੰਨ ਚਾਰ ਦੁਕਾਨਾਂ ਮਸ਼ਹੂਰ ਹੁੰਦੀਆਂ ਸੀ, ਬਾਬੇ ਬੰਤ ਦੀ, ਬਾਬੇ ਤੋਤੇ ਦੀ ਤੇ ਇੱਧਰ ਬਾਈ ਆਪਣੇ ਮੋਨੂ ਦੀ। ਇਹ ਹੈਗਾ ਬਾਈ ਮੇਮੀ ਦਾ ਮੁੰਡਾ, ਤੇ ਇਹ ਬਾਈ ਨੇ, ਆਪਾਂ ਇਹਦੀ ਤਰੱਕੀ ਤੋਂ ਖੁਸ਼ ਹਾਂ। ਇਹ ਬਾਈ ਨੇ ਬਹੁਤ ਮਿਹਨਤ ਕੀਤੀ ਹੈ ਯਾਰ ਪਿੰਡ ਦੇ ਵਿੱਚ, ਮਾੜਾ ਚੰਗਾ ਸਮਾਂ ਸਾਰਿਆਂ ਦੇ ਚ ਆਉਂਦਾ। ਹੁਣ ਬਾਈ ਨੇ ਮਿਹਨਤ ਕਰਕੇ ਬਹੁਤ ਵਧੀਆ ਘਰ ਪਾ ਰਿਹਾ। ਤੇ ਇੱਧਰ ਘਰ ਸੀਗਾ, ਹੁਣ ਉਹ ਵੇਚਤਾ ਬਾਈ, ਉਹ ਵੇਚਤਾ, ਤੇ ਹੁਣ ਬਾਈ ਨੇ ਸੁੱਖ ਨਾਲ 4-5 ਗੱਡੀਆਂ ਬਾਈ ਕੋਲ ਹੈਗੀਆਂ ਤੇ ਵਧੀਆ ਦਾ ਸੋਹਣਾ ਕੰਮ ਬਾਈ ਨੇ ਚਲਾਇਆ। ਇਹਨਾਂ ਦੀ ਵੀ ਦੁਕਾਨ ਜਿਹੜੀ ਇੱਥੇ ਹੁੰਦੀ ਸੀ ਪਹਿਲਾਂ ਕਰਿਆਨਾ ਸਟੋਰ ਦੀ, ਹਨਾ ਹੁੰਦੀ ਨਾ, ਤੇ ਹਾਂ, ਤੇ ਹੁਣ ਬਾਈ ਕੋਲ ਇਹ ਗੱਡੀਆਂ ਤੇ ਸੋਹਣਾ ਕੰਮ ਆ, ਤੇ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਣੀ ਤਰੱਕੀਆਂ ਬਖਸ਼ੇ ਬਾਈ ਨੂੰ ਵੀ। ਠੀਕ ਆ ਬਾਈ, ਓਕੇ ਓਕੇ। ਆਹ ਦੂਮ ਵਾਲਾ ਮੋਟਰਸਾਈਕਲ ਕਿੱਥੋਂ ਲਿਆਂਦਾ ਬਾਈ? ਕਿੰਨਾ ਕੁ ਭੱਜਦਾ ਇਹ? ਭਜਾਈ ਮਾੜਾ ਜਿਹਾ। ਚੱਕ, ਬੈਟਰੀ ਵਾਲਾ ਇਹ? ਠੀਕ ਹੈ ਯਾਰ। ਕਿੰਨੇ ਦਾ ਆਇਆ ਇਹ? ਹੈਂ? 9000 ਦਾ? 9000 ਦਾ ਆਇਆ ਬਾਈ। ਹਾਂਜੀ ਹਾਂਜੀ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਆ ਲੋਕ ਭਲਾਈ ਆਰਮੀ ਗਰੁੱਪ ਦੇ ਦਫ਼ਤਰ 'ਚ, ਤੇ ਇਹ ਸਾਡੇ ਬਜ਼ੁਰਗ ਬੈਠੇ ਨੇ। ਹੋਰ ਚਾਚਾ ਜੀ ਠੀਕ ਠਾਕ ਨੇ? ਠੀਕ ਹੋ ਜੀ ਤੁਸੀਂ?
ਠੀਕ ਆ।
ਤੇ ਇਧਰਲੇ ਪਾਸੇ ਵੀ ਇਹ ਜਿਹੜਾ ਬਣਿਆ ਹੋਇਆ ਲੋਕ ਭਲਾਈ ਆਰਮੀ ਗਰੁੱਪ ਦਾ ਜਿਹੜਾ ਦਫ਼ਤਰ, ਵੈਸੇ ਤਾਂ ਮੇਰਾ ਭਰਾ ਹੀ ਲੱਗਦਾ, ਪਰ ਮੈਂ ਚਾਚਾ ਕਹਿੰਦਾ ਕਿਉਂਕਿ ਉਮਰ ਦੇ ਹਿਸਾਬ ਨਾਲ। ਹੋਰ ਚਾਚਾ ਠੀਕ ਆ? ਹੋਰ ਬਜ਼ੁਰਗੋ ਠੀਕ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਹੈ ਜੀ? ਹਾਂਜੀ। ਤੇ ਬਹੁਤ ਮੀਂਹ ਸੀ ਜਲੰਧਰ ਤਾਂ ਗੋਡਿਆਂ ਤੱਕ ਯਾਰ।
ਜਲੰਧਰ ਬਹੁਤ ਮੀਂਹ ਸੀ।
ਹੋਰ ਕੀ, ਉੱਥੇ ਗੱਡੀਆਂ ਬੰਦ ਹੁੰਦੀਆਂ ਸੀ। ਤੇ ਇਹ ਦਫ਼ਤਰ ਦੇ ਵਿੱਚ ਬਾਈ ਜੀ ਫਿਲਟਰ ਲੱਗਾ ਹੋਇਆ ਵਾ, 10 ਲੱਖ ਰੁਪਈਏ ਦਾ ਪ੍ਰੋਜੈਕਟ ਹੈ ਜਿਹੜਾ, ਸਾਰੇ ਪਿੰਡ ਨੂੰ ਫ੍ਰੀ ਪਾਣੀ ਫਿਲਟਰ ਆ। 750 ਫੁੱਟ ਡੂੰਘਾ ਬੋਰ, ਨਾਲ ਫਿਲਟਰ ਪਾਣੀ ਕਰਕੇ ਦਿੰਨੇ ਆ ਤੇ ਠੰਡਾ ਪਾਣੀ ਵੀ ਗਰਮੀਆਂ ਦੇ ਵਿੱਚ ਫਰਿੱਜ ਲੱਗੀ ਹੋਈ ਆ, ਠੀਕ ਆ। ਤੇ ਜਿਹੜਾ ਵੇਸਟ ਪਾਣੀ ਉਹਦਾ ਇੱਥੇ ਬੋਰ ਕੀਤਾ ਹੋਇਆ ਤੇ ਉਹ ਪਾਣੀ ਵੇਸਟ ਵੀ ਵਿੱਚ ਜਾਂਦਾ। 3 ਐਂਬੂਲੈਂਸਾਂ ਪਿੰਡ ਦੇ ਵਿੱਚ, ਇੱਕ ਆਹ ਖੜੀ ਆ, 2 ਹੋਰ ਘਰੇ ਖੜੀਆਂ। ਤੇ ਇਧਰਲੇ ਪਾਸੇ ਆ ਠੰਡੀ ਜਿਹੜੀ ਆਪਣਾ ਹੈਗੀ ਆ ਫਰਿੱਜ, ਇਹਦੇ ਵਿੱਚ ਠੰਡਾ ਪਾਣੀ ਕਰ ਦਿੱਤੇ ਆ, ਨਾਰਮਲ ਪਾਣੀ, ਤੇ ਟੂਟੀਆਂ ਲੱਗੀਆਂ ਬਾਹਰ, ਜੋ ਵੀ ਵੀਰ ਲਿਜਾਣਾ ਚਾਹੁੰਦਾ ਲਿਜਾ ਸਕਦਾ। ਤੇ ਇਧਰਲੇ ਪਾਸੇ ਇਹ ਲੱਗੀਆਂ ਵੇਲਾਂ ਵੂਲਾਂ ਲੱਗੀਆਂ ਹੋਈਆਂ, ਕੋਈ ਸਬਜ਼ੀ ਲੱਗੀ ਹੋਈ ਆ, ਤੇ ਉਹ ਵੀ ਜਿਹੜਾ ਜਿਹਦੇ ਵੱਤਰ ਆਉਂਦਾ ਕੰਮ ਉਹ ਤੋੜ ਕੇ ਲੈ ਜਾਂਦਾ। ਸੇਵਾ ਦਾ ਕੰਮ ਸਾਰਾ ਹੀ ਦਿਹਾੜੀ ਚੱਲੀ ਜਾਂਦਾ ਵਾ। ਉਹ ਸਾਹਮਣੇ ਜਿਹੜਾ ਟੂਲ ਟੈਕਸ ਬਣਿਆ ਆਪਣੇ ਪਿੰਡ, ਇਹਨੂੰ ਲਗਭਗ 5-6 ਸਾਲ ਹੀ ਹੋਏ, ਕਿਉਂਕਿ ਸੜਕ ਬਣੀ ਸੀ ਉਦੋਂ ਇਹ ਜਿਹੜਾ ਟੂਲ ਟੈਕਸ ਬਣਿਆ ਵਾ। ਇੱਧਰਲੇ ਪਾਸੇ ਤੇ ਇੱਧਰਲੇ ਪਾਸੇ ਸਾਰੇ ਹੋਟਲ ਬਣੇ ਹੋਏ ਆ, ਤੇ ਨਾਲ ਇਹ ਟਰੱਕਾਂ ਵਾਲੇ ਜਿਹੜੇ ਇਹ ਇੱਥੇ ਖੜਦੇ ਆ, ਰੋਟੀ ਪਾਣੀ ਖਾਂਦੇ ਆ। ਇੱਕ ਟੂਲ ਟੈਕਸ ਦਾ ਸਹਾਰਾ ਤੇ ਨਾਲੇ ਲਾਈਟਾਂ ਲੂਟਾਂ ਲੱਗੀਆਂ ਸਾਰੀਆਂ। ਇੱਕ ਇੱਥੇ ਧਰਮਸ਼ਾਲਾ ਬਣੀ ਹੋਈ ਆ ਪਿੰਡ ਦੀ। ਆਪਣੀ ਵੀਡੀਓ ਦਾ ਜਿਹੜਾ ਅੰਤਮ ਪੜਾਅ ਆ ਗਿਆ ਵਾ। ਅੰਤਮ ਪੜਾਅ ਮਤਲਬ ਜ਼ਿੰਦਗੀ ਦਾ ਵੀ ਅੰਤਮ ਪੜਾਅ ਜਿਹੜਾ ਇੱਥੇ ਹੀ ਖਤਮ ਹੁੰਦਾ ਵਾ, ਜਾਣੀ ਕਿ ਕਹਿਣ ਦਾ ਮਤਲਬ ਸਿਵੇ। ਆਪਣੇ ਪਿੰਡ ਦੇ ਇੱਧਰਲੇ ਪਾਸੇ ਬਣੇ ਹੋਏ ਆ ਸਿਵੇ, ਤੇ ਜਿੱਥੇ ਕਿ ਆਪਣਾ ਸਮਝ ਲਓ ਮੇਨ ਘਰ ਇਹੀ ਆ। ਇਹ ਹੈਗੇ ਸਿਵੇ ਆਪਣੇ ਪਿੰਡ ਦੇ, ਕੰਧ ਟੱਪ ਕੇ ਜਾਣਾ ਪੈਣਾ, ਉਹ ਗੇਟ ਖੁੱਲ੍ਹਾ ਹੀ ਸੀ, ਸੌਰੀ ਯਾਰ। ਤੇ ਗੇਟ ਖੁੱਲ੍ਹਾ ਸੀ ਤੇ ਆਪਾਂ ਦੂਜੇ ਪਾਸੇ ਦੀ ਆ ਗਏ। ਤੇ ਆਹ ਇੱਕ ਬੋਰਡ ਲੱਗਾ ਹੋਇਆ, ਇਹ ਵੀ ਮੈਨੂੰ ਨਾ ਪਿੱਛੇ ਜੇ ਪਤਾ ਲੱਗਾ ਬਈ ਇਹ ਕਹਿੰਦੇ ਵੀ ਇਹ ਤੇਰੇ ਭਾਪੇ ਨੇ ਲਾਇਆ ਸੀਗਾ, ਕਿਉਂਕਿ ਜਿਹੜੇ ਮੇਰੇ ਫਾਦਰ ਸਾਹਿਬ ਆ ਉਹਨਾਂ ਦੀ 1999 ਦੇ ਵਿੱਚ ਡੈਥ ਹੋ ਗਈ ਸੀਗੀ, ਤੇ ਉਹ ਨਰਸਰੀ ਜੰਗਲਾਤ ਮਹਿਕਮੇ ਦੇ ਵਿੱਚ ਲੱਗੇ ਸੀ, ਉਹਨਾਂ ਨੇ ਕਹਿੰਦੇ ਇਹ ਲਾਇਆ ਸੀ। ਮੈਨੂੰ ਪੁੱਛਦੇ ਸੀ ਵੀ ਤੇਰੀ ਏਜ ਕਿੰਨੀ ਆ, ਮੈਂ ਕਿਹਾ ਜੀ ਦੋ ਆਪਣਾ ਇੰਨੀ ਗਾ। ਉਹ ਕਹਿੰਦੇ ਜਦੋਂ ਤੂੰ 2-3 ਸਾਲ ਦਾ ਸੀ ਜਦੋਂ ਇਹ ਉਹਨਾਂ ਨੇ ਬੋਰਡ ਲਾਇਆ ਸੀਗਾ, ਤੇ ਹੁਣ ਬਹੁਤ ਜ਼ਿਆਦਾ ਸੁੱਖ ਨਾਲ ਇਹ ਭਾਰਾ ਹੋਇਆ ਵਾ ਤੇ ਬਹਿਣ ਨੂੰ ਬਹੁਤ ਵਧੀਆ ਜਿਹੜੀ ਜਗ੍ਹਾ ਇੱਥੇ ਬਣ ਗਈ ਆ। ਤੇ ਇਹਦਾ ਮਤਲਬ ਇਹ ਆ ਬਈ ਕਿ ਸੀਸਾਂ ਹੀ ਦਿੰਦੇ ਲੋਕ ਜਦੋਂ ਆਉਂਦੇ ਆ ਬਹਿੰਦੇ ਆ। ਨਹੀਂ ਮੰਨ ਲਓ ਜੇ ਨਾ ਹੋਣ ਹਨਾ ਦਰਖਤ ਤੇ ਧੁੱਪੇ ਖੜਨਾ ਕਿੰਨਾ ਗਰਮੀਆਂ ਦੇ ਵਿੱਚ ਔਖਾ। ਤੇ ਇਹ ਬਹੁਤ ਵਧੀਆ ਇੱਧਰਲੇ ਪਾਸੇ ਆ ਜਿਹੜਾ ਸਿਸਟਮ ਪਿੰਡ ਦੇ ਵਿੱਚ ਜਿਹੜਾ ਆਹ ਬਣਾਏ ਹੋਇਆ, ਸੋਹਣਾ ਕੰਮ ਕੀਤਾ ਹੋਇਆ ਵਾ, ਕਿਉਂਕਿ ਇੱਥੇ ਸਫਾਈ ਦਾ ਵੀ ਪੂਰਾ ਜਿਹੜਾ ਧਿਆਨ ਰੱਖਿਆ ਜਾਂਦਾ। ਹੁਣ ਤਾਂ ਚਲੋ ਮੀਂਹ ਮੂੰਹ ਪੈ ਕੇ ਹਟਿਆ ਕਰਕੇ ਤੇ ਤਾਂ ਇਹ ਪੱਤੇ ਪੁੱਤੇ ਖਿਲਰੇ ਆ। ਇੱਥੇ ਆਪਣਾ ਜਿਹੜੇ ਨਾਲ ਆਉਂਦੇ ਸੰਸਕਾਰ ਕਰਾਉਣ ਰਿਸ਼ਤੇਦਾਰ ਪਿੰਡ ਦੇ, ਉਹ ਇੱਧਰਲੇ ਪਾਸੇ ਬਹਿ ਜਾਂਦੇ ਆ, ਤੇ ਜਦੋਂ ਬਾਬਾ ਜੀ ਅਰਦਾਸ ਬੇਨਤੀ ਕਰਦੇ ਆ ਤੇ ਉਸ ਤੋਂ ਬਾਅਦ ਜਿਹੜਾ ਕੀਰਤਨ ਸੋਹਿਲਾ ਦਾ ਪਾਠ ਇੱਥੇ ਬੈਠ ਕੇ, ਤੇ ਉਹਨਾਂ ਦੇ ਵਾਸਤੇ ਜਿਹੜੇ ਉੱਪਰ ਕੋਈ ਬਿੱਠ ਬੁੱਠ ਨਾ ਮਾਰੇ ਹਨਾ ਕੋਈ ਜਾਨਵਰ, ਤੇ ਉਹਨਾਂ ਵਾਸਤੇ ਜਿਹੜਾ ਇੱਥੇ ਬੈਠ ਕੇ ਪਾਠ ਕਰਨਾ ਬਣਾਇਆ ਹੋਇਆ ਵਾ। ਤੇ ਇਹ ਦੋ ਤਿੰਨ ਥਾਈਂ ਬਣਿਆ, ਇੱਕ ਉਧਰਲੇ ਪਾਸੇ, ਉਹ ਤਾਂ ਜਿਹੜਾ ਬੰਦ ਆ, ਇੱਕ ਆਹ ਭੱਠੀ ਬਣਾਈ ਹੋਈ, ਇੱਕ ਇੱਧਰ ਬਣੀ ਹੋਈ ਆ। ਤੇ ਬਾਕੀ ਜਿਹੜਾ ਲੱਕੜਾਂ ਉਹ ਸਾਰੀਆਂ ਉਹ ਇਹ ਇਸ ਕਮਰੇ ਦੇ ਵਿੱਚ ਰੱਖੀਆਂ ਹੋਈਆਂ, ਉਹ ਵੀ ਪਿੰਡ ਦੇ ਇੱਕ ਬੰਦੇ ਨੂੰ, ਬਾਈ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਆ। ਤੇ ਉਹ ਜਿਹੜਾ ਸਾਂਭ ਸੰਭਾਲ ਦਾ ਕੰਮ ਸਾਰਾ ਜਿਹੜਾ ਲੱਕੜਾਂ ਦਾ ਉਹ ਬਾਈ ਕਰਦਾ ਵਾ। ਤੇ ਥਾਂ ਥਾਂ ਤੇ ਜਿਹੜੇ ਆ ਬੈਠਣ ਵਾਲੇ ਵੀ ਬਣਾਏ ਹੋਏ ਆ, ਇੱਧਰਲੇ ਪਾਸੇ ਆ ਗੋਲ ਚੱਕਰ ਜਿਹੇ ਆਸੇ ਪਾਸੇ ਬਣਾਏ ਹੋਏ ਆ, ਜਿਵੇਂ ਇੱਧਰਲੇ ਪਾਸੇ ਹਨਾ। ਅੱਜ ਦੀ ਵੀਡੀਓ ਆਪਣੀ ਤੁਹਾਨੂੰ ਕਿਵੇਂ ਲੱਗੀ ਆ? ਕਿਉਂਕਿ ਆਪਾਂ ਸਾਰਾ ਤੁਹਾਨੂੰ ਪਿੰਡ ਵਿਖਾਇਆ, ਹਜੇ ਬਾਕੀ ਰਹਿ ਵੀ ਗਿਆ ਹੋਣਾ ਬਹੁਤ ਕੁਛ ਹਨਾ। ਤੇ ਚਲੋ ਜੋ ਮੈਨੂੰ ਲੱਗਦਾ ਸੀ ਮੈਂ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਆ ਵੀਡੀਓ। ਤੇ ਕਿਵੇਂ ਲੱਗੀ ਆਪਣੇ ਜਿਹੜੀ ਅੱਜ ਦੀ Pind di video, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੋ, ਬੈਲ ਆਈਕਨ ਨੂੰ ਜਿਹੜਾ ਪ੍ਰੈਸ ਕਰ ਲਿਆ ਜੋ, ਤੇ ਤਾਂ ਜੋ ਆਉਣ ਵਾਲੀਆਂ ਵੀਡੀਓ ਉਹ ਬਈ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਕੱਲ੍ਹ ਨੂੰ ਫਿਰ ਆਪਾਂ ਨਵੀਂ ਵੀਡੀਓ ਦੇ ਨਾਲ ਮਿਲਾਂਗੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।